ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ 7 ਤਰੀਕ ਆ ਤੇ 7ਵਾਂ ਮਹੀਨਾ 2024। ਅੱਜ ਗੁਰਦੁਆਰਾ ਕਲਗੀਧਰ ਸਾਹਿਬ ਪਿੰਡ ਧੀਰੋ ਮਾਜਰਾ ਵਿਖੇ ਔਰ ਦਾਸ ਦੀ ਕੁਟੀਆ ਦੇ ਵਿੱਚ ਸਾਡੇ ਬੜੇ ਸਤਿਕਾਰਯੋਗ, ਰੱਬ ਰੰਗੀ ਰੂਹ, ਪ੍ਰੇਮ ਵਾਲੇ, ਬੜੇ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਦਿਲਜੀਤ ਸਿੰਘ ਜੀ ਉਕਸੀ ਵਾਲੇ ਮਹਾਂਪੁਰਖ ਪਹੁੰਚੇ ਨੇ। ਸੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਜਦੋਂ ਇਹਨਾਂ ਦਾ ਦਰਸ਼ਨ ਕਰਦੇ ਆ ਮਨ ਸ਼ਾਂਤ ਹੋ ਜਾਂਦਾ, ਕਿਉਂਕਿ ਇਹ ਪਤਾ ਲੱਗਦਾ ਨਾਮ ਦੀ ਕਮਾਈਆਂ ਵਾਲੀ ਜਿਹੜੀਆਂ ਰੂਹਾਂ ਆਉਂਦੀਆਂ ਨੇ, ਉਹਨਾਂ ਦੇ ਦਰਸ਼ਨ ਕਰਕੇ ਹੀ ਮਨ ਸ਼ਾਂਤ ਹੋ ਜਾਂਦਾ। ਸੋ ਜਦੋਂ ਬਾਬਾ ਜੀ ਆਏ, ਚਰਨ ਪਾਏ, ਦਰਸ਼ਨ ਹੋਏ, ਮਨ ਇੱਕਦਮ ਸ਼ਾਂਤ ਹੋ ਗਿਆ, ਕਿਉਂਕਿ ਜਿਹੜੀ ਨਾਮ ਦੀ ਕਮਾਈ ਹੁੰਦੀ ਆ ਉਹ ਬਹੁਤ ਵੱਡੀ ਹੁੰਦੀ ਆ। ਮਹਾਰਾਜ ਜੀ ਕਹਿੰਦੇ, ਜਿੱਥੇ ਜਾਏ ਬਹਿ, ਜਿੱਥੇ ਬੈਸਨ ਸਾਧ ਜਨ, ਸੋ ਥਾਨ ਸੁਹੰਦਾ ਰਾਮ ਰਾਜ। ਜਿੱਥੇ ਵੀ ਰੱਬ ਦੇ ਪਿਆਰੇ ਸਾਧੂ ਸੰਤ ਮਹਾਂਪੁਰਖ ਚਰਨ ਪਾ ਦਿੰਦੇ ਨੇ, ਉਹ ਧਰਤੀ ਨੂੰ ਭਾਗਾਂ ਵਾਲੀ ਬਣਾ ਦਿੰਦੇ ਨੇ। ਸੋ ਬੜੇ ਸਮੇਂ ਤੋਂ ਅਸੀਂ ਬਾਬਾ ਜੀਆਂ ਦਾ ਸਤਿਕਾਰ ਕਰਦੇ ਆ। ਅੱਜ ਤੀਸਰੀ ਵਾਰ ਸਾਡੇ ਨਾਲ ਇਹਨਾਂ ਦੇ ਮੇਲ ਮਿਲਾਪ ਹੋਏ ਨੇ। ਬੜੀ ਪਿਆਰ ਵਾਲੀ ਰੂਹ ਆ ਜੋ ਸਾਡੇ ਸ੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲੇ ਮਹਾਂਪੁਰਖ, ਉਹਨਾਂ ਬਾਰੇ ਵੀ ਇਹਨਾਂ ਨੇ ਬਚਨ ਸੁਣਾਏ, ਦੱਸੇ। ਸੋ ਉਹ ਸੁਣਾਂਗੇ ਇਹਨਾਂ ਦਾ 2 ਕੁ ਮਿੰਟ ਆਪਾਂ ਬਾਅਦ ਦੇ ਵਿੱਚ, ਤੇ ਸਰਪਾਉ ਦੀ ਬਖਸ਼ਿਸ਼ ਕਰਦੇ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਮਹਾਂਪੁਰਖਾਂ ਬਾਰੇ ਇਹ ਆਪਣਾ ਸੰਤ ਮਹਾਰਾਜ ਜੀ, ਸ੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲੇ, ਉਹਨਾਂ ਬਾਰੇ ਥੋੜਾ ਜਿਹਾ ਚਾਨਣਾ ਪਾਉਣਗੇ। ਸੋ ਮੈਂ ਬਾਬਾ ਜੀ ਨੂੰ ਸਥਾਨ ਤੇ ਪਹੁੰਚਣ ਤੇ ਜੀ ਆਇਆਂ ਧੰਨਵਾਦ ਕਹਿਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਦਾਸ ਬਾਬਾ ਜੀ ਦੇ ਸਥਾਨ ਤੇ ਪਹੁੰਚਿਆ, ਬੜੀ ਖੁਸ਼ੀ ਹੋਈ ਆ ਇਹਨਾਂ ਦੇ ਦਰਸ਼ਨ ਕਰਕੇ, ਮਿਲ ਕੇ, ਵਿਚਾਰਾਂ ਕਰਕੇ। ਸੋ ਮਹਾਂਪੁਰਖ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲੇ, ਉਹ ਨਾਮ ਦੇ ਨਾਲ ਰੱਤੀ ਰੂਹ ਆ, ਜਿਨ੍ਹਾਂ ਨੇ ਨਾਮ ਨੂੰ ਕਮਾਇਆ। ਗੁਰੂ ਕੀ ਸੰਗਤ, ਇਹ ਕੋਈ ਇੱਕ ਜਨਮ ਦੀ ਗੱਲ ਨਹੀਂ ਹੁੰਦੀ, ਇਹ ਤਾਂ ਬਹੁਤ ਜਨਮਾਂ ਦੀ ਗੱਲ ਹੁੰਦੀ ਹੈ ਕਿ ਇੰਨਾ ਤਪ ਤੇਜ, ਸੰਗਤਾਂ ਦਾ ਮੇਲ ਮਿਲਾਪ, ਪ੍ਰੇਮ ਪਿਆਰ, ਸਤਿਕਾਰ ਮਿਲੇ। ਸੋ ਮਹਾਂਪੁਰਖ ਬਾਬਾ ਦਰਸ਼ਨ ਸਿੰਘ ਜੀ, ਉਹਨਾਂ ਦੇ ਨਾਲ ਕਾਫੀ ਸਮਾਂ ਪਹਿਲਾਂ ਵਿਚਰਨ ਦਾ ਸਮਾਂ ਮਿਲਿਆ।
ਉਹਨਾਂ ਦੇ ਅੰਦਰ ਜਿਹੜੀ ਸਹਿਜਤਾ, ਠਰਮਾ, ਉਹ ਸਾਧੂ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ। ਅਰੇ ਇਹ ਗੁਣ ਉਹਨਾਂ 'ਚ ਦੇਖਿਆ ਗਿਆ। ਢੱਕੀ ਸਾਹਿਬ ਆਉਣ ਤੋਂ ਪਹਿਲਾਂ ਵੀ ਸ਼ਾਇਦ ਮੇਰੇ ਪਿਤਾ ਜੀ ਦੱਸਦੇ ਸੀ, ਮੈਂ ਤਾਂ ਜਦੋਂ ਛੋਟਾ ਸੀ, ਕਿ ਬਾਬਾ ਜੀ ਜਦੋਂ ਵਿਚਰਨ ਕਰਦੇ ਸੀ ਸਾਧੂਆਂ ਸੰਤਾਂ ਮਹਾਂਪੁਰਖਾਂ ਦੇ ਨਾਲ, ਉਹਨਾਂ ਦਾ ਵੀ ਮਿਲਾਪ ਹੋਇਆ। ਉਸ ਸਮੇਂ ਵੀ ਉਹਨਾਂ ਦੇ ਅੰਦਰ ਕਸ਼ਿਸ਼ ਹੁੰਦੀ ਸੀ, ਪ੍ਰੇਮ ਹੁੰਦਾ ਸੀ ਬਾਣੀ ਪ੍ਰਤੀ। ਸੋ ਜਦੋਂ ਅਸੀਂ ਮਿਲੇ, ਮਿਲ ਕੇ ਦੇਖਿਆ, ਹੁਣ ਤਾਂ ਬਹੁਤ ਦੇਰ ਹੋ ਗਈ, ਕਦੇ ਸਬੱਬ ਬਣੂ ਫਿਰ ਦਰਸ਼ਨ ਕਰਾਂਗੇ। ਸੋ ਮਹਾਂਪੁਰਖ ਪ੍ਰੇਮ ਦੇ ਨਾਲ, ਬਾਣੀ ਦੇ ਨਾਲ ਰੱਬ ਰੰਗੀ ਰੂਹ ਆ, ਉਹਨਾਂ ਦੇ ਦਰਸ਼ਨ ਕਰਕੇ ਅਨੇਕਾਂ ਦੁਨੀਆ ਤਰ ਗਈ ਤੇ ਤਰ ਰਹੀ ਆ। ਉਹਨਾਂ ਦੇ ਬਚਨ ਮੰਨ ਕੇ ਲੋਕਾਂ ਦੇ ਹਿਰਦੇ ਠੰਡੇ ਹੁੰਦੇ ਆ। ਸੋ ਕਦੇ ਸਬੱਬ ਮਿਲੂ ਨਾ ਜ਼ਰੂਰ ਦਰਸ਼ਨ ਕਰਾਂਗੇ ਜੀ। ਸੋ ਅੱਜ ਇੱਥੇ ਬਾਬਾ ਜੀ ਨੇ ਸਾਨੂੰ ਗੁਰੂ ਸਾਹਿਬ ਦੀ ਜੋ ਬਖਸ਼ਿਸ਼ ਆ ਸਿਰਪਾਉ ਦੇ ਕੇ ਨਵਾਜਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।